ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ।
ਲੈ ਬਾਈ, ਚਾਹ ਪੀ ਲਾ।
ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਬਸ ਜੀ ਠੀਕ ਹੈ ਵੀਰੇ। ਆਪਣਾ ਪਹਿਲਾਂ ਨਾਮ ਤੇ ਐਡਰੈਸ ਕਨਫਰਮ ਕਰਾ ਦਿਓ।
ਵੀਰੇ ਨਾਮ ਮੇਰਾ ਕਰਨਾ ਜੀ, ਪਿੰਡ ਮੇਰਾ ਮਾਛੀਆਂ ਜੀ, ਜ਼ਿਲ੍ਹਾ ਲੁਧਿਆਣਾ, ਠੀਕ ਹੈ ਜੀ। ਰਾਹੋਂ ਰੋਡ ਤੇ ਆਪਣਾ ਪਿੰਡ ਹੈ ਜੀ, 1 ਕਿਲੋਮੀਟਰ ਤੇ ਅੰਦਰ ਨੂੰ ਆ ਕੇ, ਠੀਕ ਹੈ ਜੀ ਵੀਰੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਬਾਈ 7607298883 ਆ। ਜੇ ਕਿਸੇ ਨੇ WhatsApp ਕਰਨਾ, 9814548919 ਆ ਵੀਰੇ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਜੀ, ਹਾਂਜੀ।
ਬਾਈ, ਅੱਜ ਦੀ ਵੀਡੀਓ 'ਚ ਫਿਰ ਕਿੰਨੀਆਂ ਗਾਈਆਂ ਦਿਖਾਣੀਆਂ ਬਾਈ?
ਅੱਜ ਵੀਰੇ ਆਪਣੇ ਕੋਲ ਤਿੰਨ ਗਾਵਾਂ।
ਠੀਕ ਹੈ ਵੀਰੇ।
ਉਹ ਇੱਕ ਤਾਂ ਵਿਕੀ ਹੋਈ, ਉਹ ਬਾਈ ਹਰਾਂ ਲਈ ਆ, ਬਾਹਰ ਹੀ ਖੜੇ ਆ, ਠੀਕ ਹੈ।
ਅੱਛਾ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਤੁਸੀਂ ਥੋੜਾ ਲੇਟ ਹੋ ਗਏ।
ਬਾ ਮੇਰੇ ਆਉਣ ਤੋਂ ਪਹਿਲਾਂ ਵਿਕ ਗਈ ਗਾਂ।
ਪਹਿਲੇ ਵਿਕ ਗਈ ਵੀਰੇ। ਆਪਾਂ ਵੀਡੀਓ ਵੀ ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਆਏਗੀ, ਲੇਟ ਹੀ ਬਣਾ ਰਹੇ, 15-20 ਦਿਨ ਬਣਾਈ ਨਹੀਂ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ, 15-20 ਦਿਨਾਂ ਬਾਅਦ ਆ ਰਹੇ ਆ।
ਹਾਂ, ਕਿਉਂਕਿ ਆਪਾਂ ਇੱਕ ਘਰੇ ਕੰਮ ਛੇੜਿਆ ਸੀ, ਬਹੁਤ ਭਰਾਵਾਂ ਦੇ ਫੋਨ ਆਏ ਨਾ, ਸ਼ੈੱਡ ਜਿਹਾ ਬਣਾਇਆ, ਬਹੁਤ ਭਰਾਵਾਂ ਦੇ ਫੋਨ ਆਏ, ਆਪਾਂ ਨੂੰ ਬਹੁਤ ਪਿਆਰ ਦਿੱਤਾ ਵੀ ਵੀਡੀਓ ਨਹੀਂ ਪਾਉਂਦੇ ਬਾਈ ਯਾਰ, ਨਾਲ ਦੀ ਨਾਲ ਪਸ਼ੂ ਵਿਕ ਜਾਂਦੇ ਨਾਲ ਲਿਆਉਂਦੇ ਵੀ ਆਪਾਂ ਘੱਟ ਰਹੇ ਆ, ਮੈਂ ਝੂਠ ਮਾਰੀਏ, ਠੀਕ ਹੈ, ਇੱਕ ਇੱਕ ਦੋ ਦੋ ਲਿਆਉਂਦੇ ਰਹੇ, ਨਾਲ ਦੀ ਨਾਲ ਵੇਚਦੇ ਰਹੇ।
ਆਹ ਦੇਖੋ, ਸਹੀ ਹੈ ਵੀਰੇ, ਸਹੀ ਆ। ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ। ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਹੁਣ ਵੀ ਆਪਾਂ ਦੀਵਾਲੀ ਵਾਲੇ ਤੋਹਫੇ ਹੀ ਦੇਣੇ ਆ ਤਿੰਨੇ, ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ।
ਹਾਂ, ਤਿੰਨ ਗਾਵਾਂ ਆਪਣੇ ਕੋਲ, ਇੱਕ jersey ਆ, ਇੱਕ HF, ਇੱਕ ਕ੍ਰੋਸ ਆ।
ਠੀਕ ਹੈ ਵੀਰੇ। ਵੀਰੇ ਫਿਰ jersey ਤੋਂ ਸ਼ੁਰੂ ਕਰ ਲੈਂਦੇ ਆ।
ਹਾਂ, ਆ ਜਾ ਵੀਰੇ।
ਇਹਦੀ ਵੀਰੇ ਡਿਟੇਲ ਦੱਸੋ ਪਹਿਲਾਂ।
ਵੀਰੇ ਇਹ ਦੂਜੇ ਸੂਏ ਸੂਈ ਹੋਈ ਆ, ਠੀਕ ਹੈ ਜੀ।
ਠੀਕ ਹੈ ਵੀਰੇ,
ਇਹ ਥੱਲੇ 10 ਕਿਲੋ ਦੁੱਧ ਆ, ਮਗਰ ਇਹਦੇ ਬੱਚਾ ਆ, ਦਿਖਾਲ ਦੇ ਬੱਚਾ।
ਠੀਕ ਹੈ। ਆ ਬੱਚਾ ਹੈਗਾ ਮਗਰ।
ਹਾਂਜੀ, ਸੂਈ ਨੂੰ ਵੀਰੇ ਉਹੀ ਮਹੀਨੇ ਦੇ ਲਮਸਮ ਹੋ ਗਿਆ ਟਾਈਮ ਕੋਈ, 5-7 ਦਿਨ ਇੱਧਰ ਤੇ 5-7 ਦਿਨ ਉੱਧਰ ਕੀ, ਠੀਕ ਹੈ।
ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਥਾਣ ਥੂਣ ਐਨ ਵਧੀਆ ਲੱਗੇ ਹੋਏ ਆ, ਦੇਖ।
ਬਾਈ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ 10 ਕਿਲੋ ਤਿਆਰ ਆ ਵੰਸ਼, ਲੀਟਰ ਵਾਲਾ ਜਿਹੜਾ ਹੋਊਗਾ।
ਠੀਕ ਹੈ, 2 ਟਾਈਮ 4 ਟਾਈਮ ਤਸੱਲੀ ਕਰਾ ਦੇਂਗਾ ਬਾਈ?
ਤਸੱਲੀ ਮੈਂ ਕਹਿੰਦਾ ਅਗਲਾ ਵੀਰੇ 4 ਟਾਈਮ ਚ ਹੋਵੇ, 5 ਟਾਈਮ ਚ ਹੋਵੇ, ਆਪਣੇ ਘਰ ਦੇ ਆ ਕੇ, ਠੀਕ ਹੈ ਜੀ।
ਸਹੀ ਹੈ ਵੀਰੇ, ਸਹੀ ਹੈ।
ਅਗਲੇ ਦੇ ਘਰ ਦੀ ਵਾਪਸੀ ਤੱਕ ਗਾਰੰਟੀ ਹੋਊਗੀ ਜੇ ਕੋਈ ਨੁਕਸ ਹੋਊ ਗਾਂ ਦੇ ਵਿੱਚ, ਠੀਕ ਹੈ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਜੇ ਕੋਈ ਲੱਤ ਚੱਕੇ ਜਾਂ ਥਣਾਂ 'ਚ ਕੋਈ ਨੁਕਸ ਹੋਵੇ, ਹਰ ਤਰ੍ਹਾਂ ਦੀ ਗਾਰੰਟੀ।
ਤੁਹਾਡੇ ਵੱਲੋਂ ਹਰ ਤਰ੍ਹਾਂ ਦੀ ਗਾਰੰਟੀ ਹੈ ਬਾਈ?
ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ, ਆਪਣੇ ਪਸ਼ੂ 'ਚ ਕੋਈ ਵੀ ਖੋਟ ਹੋਵੇ ਵੀਰੇ, ਆਪਾਂ ਬੈਠੇ ਇੱਕ ਪੈਸਾ ਵੀ ਨਹੀਂ ਤੁਹਾਡਾ ਕੱਟਿਆ ਜਾਏਗਾ, ਜਿੰਨੇ ਦੇ ਕੇ ਜਾਓਗੇ ਉਨੇ ਹੀ ਮੋੜਾਂਗੇ, ਠੀਕ ਹੈ ਜੀ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ, ਠੀਕ ਹੈ,
ਹਾਂਜੀ, ਦੂਜੇ ਸੂਏ ਸੂਈ ਹੋਈ ਆ, ਮਗਰ ਇਹਦੇ ਬੱਚਾ, 10 ਲੀਟਰ ਦੁੱਧ ਕੰਡੇ ਵਾਲਾ ਤਿਆਰ ਹੈ ਇਹਦੇ ਥੱਲੇ।
ਠੀਕ ਹੈ ਵੀਰੇ। ਉੱਦਾਂ ਬਾਈ ਠੰਡੀ ਪੂਰੀ ਹੈ?
ਪੂਰੀ ਠੰਡੀ ਆ ਬੰਚ, ਰੱਸੀ ਵੀ ਨਹੀਂ ਪਾਉਣੀ ਪੈਂਦੀ, ਜਿੱਦਾਂ ਮਰਜ਼ੀ ਬੈਠਾ ਰਹੋ ਥੱਲੇ, ਖਾਣ ਨੂੰ ਚਾਰੂ ਆ।
ਠੀਕ ਹੈ, ਠੀਕ ਹੈ ਵੀਰੇ। ਵੀਰੇ ਇੱਕ ਵਾਰ ਆਹ ਦੇਖੋ, ਖਾਣ ਨੂੰ ਵੀ ਪੂਰੀ ਚਾਰੂ ਹੈ ਬਾਈ। ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਆਹ ਦੇਖੋ, ਫੇਸ ਕੁਆਲਿਟੀ ਦੇਖੋ, ਸੋਹਣੀ ਹੈਗੀ ਆ। ਬਾਈ ਕਹਿੰਦਾ 10 ਕਿਲੋ ਦੁੱਧ ਹੈ, 2 ਟਾਈਮ 4 ਟਾਈਮ ਆਪਣਾ ਮਿਲਕਿੰਗ ਕਰਕੇ ਲੈ ਕੇ ਜਾਓ, 10 ਕਿਲੋ। ਚੰਗੀ ਹੈਗੀ ਆ।
jersey ਗਾਂ ਆ, ਫੈਟ ਬਹੁਤ ਆਉਂਦੀ ਇਹਦੀ,
ਸਹੀ ਹੈ, ਸਹੀ ਹੈ ਵੀਰੇ। ਫੈਟ ਵੀ ਇਹਦੀ ਚੰਗੀ ਆਊਗੀ, ਲੰਬਾਈ ਲੰਬਾਈ ਚੰਗੀ ਹੈਗੀ ਆ।
ਜਿਆਦੀ ਕੋਈ ਅਗਲਾ ਵੱਡੀ ਮੰਨ ਕੇ ਨਾ ਆਵੇ ਮੇਰਾ ਭਰਾ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ ਵੀਰੇ, ਠੀਕ ਹੈ।
ਮੈਂ ਰਿਕਵੈਸਟ ਕਰ ਦਿੰਦਾ, ਅਸੀਂ ਜਿਹੜੀ ਵੀ ਵੀਡੀਓ ਤੇ ਹੋਣੇ ਆ ਨਾ, ਠੀਕ ਆ, ਫੋਨ ਤੇ ਸਾਡਾ ਸਿੰਪਲ ਕੈਮਰਾ ਹੁੰਦਾ, ਕੋਈ ਜ਼ੂਮ ਕਰਕੇ ਨਹੀਂ ਹੁੰਦੀ, ਠੀਕ ਆ।
ਹਾਂਜੀ ਹਾਂਜੀ
ਮੇਰਾ ਭਰਾ ਬੜੇ ਪੁੱਛਦੇ ਆ, ਦਰਮਿਆਨਾ ਕੱਢ ਲੈ, ਦੱਸ ਦੇਣਾ, ਤੁਸੀਂ ਫੋਨ ਤੇ ਬਾਅਦ ਨੂੰ ਪੁੱਛਣ ਨਾਲ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਖਾਣ ਨੂੰ ਤਾਂ ਚਾਰੂ ਪੂਰੀ ਹੈਗੀ ਆ।
ਪੂਰੀ ਮੈਂ ਕਹਿੰਦਾ ਇੱਕ ਪੈਸੇ ਦਾ ਨੁਕਸ ਨਹੀਂ ਹੋਊਗਾ ਵੀਰੇ।
ਸਹੀ ਹੈ ਵੀਰੇ, ਸਹੀ। ਤੇ ਬਾਈ ਇਹਦਾ ਜਾਇਜ਼ ਜਿਹਾ ਫਿਰ ਮੁੱਲ ਕਰ ਲੈ।
ਤੋਹਫੇ ਹੀ ਦੇਣੇ ਆ ਤੈਨੂੰ ਦੱਸਤੀ ਦੀਵਾਲੀ ਵਾਲੇ ਤਿੰਨੇ, ਰੁਪਈਆ 30,000 ਲੈਣਾ ਇਹਦਾ।
ਠੀਕ ਹੈ, ਚਲੋ ਆਫਰ ਹੀ ਹੋ ਗਿਆ ਬਾਈ।
ਆਫਰ ਹੀ ਆਫਰ ਵੀਰੇ, 30,000 ਲੈਣਾ ਇਹਦਾ।
ਠੀਕ ਹੈ, 10 ਕਿਲੋ ਦੁੱਧ ਹੈਗਾ, ਤਾਜੀ ਸੂਈ, ਠੀਕ ਹੈ ਵੀਰੇ,
ਹਾਂ, ਹਾਂਜੀ, ਲੈਣਾ ਹੈ 30, ਕੋਈ ਮੈਨੂੰ 28 29 ਵਾਲਾ ਫੋਨ ਨਾ ਕਰੇ, ਠੀਕ ਆ?
ਸਹੀ ਹੈ। ਮਾੜੀ ਮੋਟੀ ਬਾਈ ਛੋਟ ਕਰਦੀ ਬਸ ਆਏ ਗਏ ਦੀ।
ਪਹਿਲੀ ਦੱਸਤਾ 500 ਛੱਡਣਾ ਖੁਸ਼ੀ ਦੇ ਨਾਲ, ਠੀਕ ਆ?
ਚਲੋ ਸਹੀ ਹੈ ਵੀਰੇ, ਸਹੀ ਹੈ।
ਹਾਂਜੀ,
ਤੇ ਬਾਈ ਆ 2 ਨੰਬਰ ਵਾਲੀ HF ਦੀ ਡਿਟੇਲ ਦੱਸ।
ਆ ਜਾ ਵੀਰੇ। ਦੂਜੇ ਸੂਏ ਇਹ ਗਾਂ ਆ, ਠੀਕ ਆ?
ਠੀਕ ਹੈ,
ਸੂਈ ਨੂੰ 2 ਮਹੀਨੇ ਹੋ ਗਏ ਪੂਰੇ ਕੰਪਲੀਟ, ਅੱਖੀਂ ਦੇਖੀ ਹੋਈ ਆ ਆਪਣੀ, ਠੀਕ ਆ?
ਠੀਕ ਹੈ ਵੀਰੇ, ਠੀਕ ਹੈ,
ਸੂਈ ਹੋਈ ਇਹ, ਕੋਈ ਐ ਨਾ ਸਮਝ ਵੀ ਤੋਕੜ ਹੋਊਗੀ, ਚਾਹੇ ਤੋਕੜ ਲਾਲ ਬਗਲਾ ਥਣ ਤੁਹਾਨੂੰ ਦਿਖਾ ਦੇ ਕਿੰਨਾ ਦੇ।
ਠੀਕ ਹੈ ਵੀਰੇ, ਠੀਕ ਹੈ। ਆ ਦੇਖੋ ਇੱਕ ਵਾਰ ਥਣ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ, ਅਡਰ ਕੁਆਲਿਟੀ ਵੀ ਚੰਗੀ ਹੈਗੀ ਆ।
ਸਵੇਰੇ 7 ਵਜੇ ਦੀ ਚਬਾਈ ਆ, ਟਾਈਮ ਦਿਖਾ ਦੇ ਕੀ ਹੋ ਗਿਆ, ਠੀਕ ਹੈ ਕਿ ਨਹੀਂ?
ਸਹੀ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ।
ਉਸ ਹਿਸਾਬ ਨਾਲ ਅਗਲਾ ਜੱਜਮੈਂਟ ਲਾਵੇ, 4:38 ਹੋ ਗਏ, ਠੀਕ ਹੈ?
ਆ ਦੇਖੋ, ਠੀਕ ਹੈ ਬਾਈ, ਠੀਕ ਹੈ,
ਸ਼ਾਮੀ 6:30 ਵਜੇ ਚੋਣੀ ਹੈ, 2-2.5 ਘੰਟੇ ਪਏ ਆ ਚੋਣ ਚ ਇਹਦੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਓ, 2-2.5 ਘੰਟੇ ਤੱਕ ਬਾਈ ਕਹਿੰਦਾ ਚੋਣੀ ਹੈਗੀ ਆ।
ਹਾਂ, ਪੂਰਾ ਚੰਗਾ ਇੱਕ ਪੈਸੇ, ਪੂਰੀ ਠੰਡੀ ਦੇਖ ਯਾਰ, ਦੇ ਜਿੰਨਾ ਥਣ ਉਨੀ ਚਬਾਈ ਲੱਗੀ ਬੰਚ।
ਥਣ ਥੁਣ ਬਾਈ ਚੰਗਾ ਲੱਗਾ, ਠੰਡੀ ਪੂਰੀ ਹੈ ਬਾਈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2 ਮਹੀਨੇ ਹੋ ਗਏ ਪੂਰੇ ਇਹਨੂੰ ਸੂਈ, ਗੱਭਣ ਨਹੀਂ ਹੈਗੀ ਵੀਰੇ ਅੱਗੇ।
ਤੇ ਬਾਈ ਅੱਗੋਂ ਗੱਭਣ? ਸਹੀ ਹੈ ਵੀਰੇ, ਸਹੀ ਹੈ।
ਹਾਂ,
ਤੇ ਬਾਈ ਕਿੰਨਾ ਕੁ ਦੁੱਧ ਹੈ ਇਹਦੇ ਕੋਲ ਇਸ ਟਾਈਮ?
ਦੁੱਧ 9 ਕਿਲੋ ਲੀਟਰ ਵਾਲਾ ਦੁੱਧ ਆ, 9 ਕਿਲੋ।
2 ਟਾਈਮ 4 ਟਾਈਮ ਪੂਰੀ ਤਸੱਲੀ ਹੈ 9 ਕਿਲੋ ਦੀ?
ਹਾਂ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਕੋਈ, 4 ਟਾਈਮ ਚੋਲੇ, 5 ਟਾਈਮ ਚੋਲੇ, ਠੀਕ ਆ?
ਠੀਕ ਹੈ ਵੀਰੇ,
ਜਦ ਆਪਾਂ ਕੋਈ ਫਟਿਆ ਨੋਟ ਲੈਣਾ ਤਾਂ ਅਗਲਾ ਵੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ ਨਾ ਵੀਰੇ?
ਸਹੀ ਹੈ ਵੀਰੇ, ਸਹੀ ਹੈ।
ਹਾਂ, ਪੂਰੀ ਮੈਂ ਕਹਿੰਦਾ ਪੂਰੀ ਤਸੱਲੀ ਆ ਵੀਰੇ,
ਹਰ ਤਰ੍ਹਾਂ ਦੀ ਤਸੱਲੀ ਹੈ ਬਾਈ ਇਹਦੀ ਵੀ, ਥਣਾ ਥੁਣਾ ਦੀ? ਠੀਕ ਹੈ, ਮੈਨੂੰ ਵੀ ਪੂਰੀ ਚਾਰੂ ਹੈ। ਦੇਖੋ ਤੋਰਾ ਦਿਖਾ ਬਾਈ ਇਹਦਾ, ਲੰਬਾਈ ਲੰਬੂਈ ਇਹਦੀ ਵੀ ਚੰਗੀ ਹੈਗੀ ਆ, ਅਡਰ ਕੁਆਲਿਟੀ ਚੰਗੀ ਆ। ਠੰਡੀ ਬਾਈ ਪੂਰੀ ਆ?
ਪੂਰੀ ਠੰਡੀ ਆ, ਇੰਨੇ ਦੀ ਕੋਈ ਬੱਚੀ ਵੀ ਨਹੀਂ ਦਿੰਦਾ ਪਾਲਣ ਵਾਲੀ।
ਸਹੀ ਹੈ, ਲੰਬਾਈ ਲੰਬੂਈ ਚੰਗੀ ਹੈਗੀ ਆ, ਕੱਦ ਇਹਦਾ ਵਧੀਆ ਹੈਗਾ।
ਵੱਡੀ ਬਹਿੜੀ ਆ, ਦੇਖ ਲੈ ਥਣ ਥੁਣ ਲੱਗਿਆ।
ਠੀਕ ਆ, ਫੇਸ ਕੁਆਲਿਟੀ ਦੇਖੋ ਸੋਹਣੀ ਹੈਗੀ ਆ, HF breed ਚ ਹੈਗੀ ਹੈਗਾ, ਥਣ ਥੁਣ ਵੀ ਚੰਗਾ ਲੱਗਾ ਹੋਇਆ। ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਮੁੱਲ ਨਹੀਂ ਕਰਨੇ, 30,000 ਹੀ ਲੈਣਾ ਇਹਦਾ ਵੀ, ਲੈਣਾ ਇਹਦਾ ਵੀ।
ਅੱਛਾ 30,000 ਲੈਣਾ ਹੈਗਾ। ਤੇ ਜੇ ਬਾਈ ਕੋਈ ਜੋੜਾ ਲੈ ਗਿਆ?
ਜੋੜਾ ਲੈ ਗਿਆ 50 ਕਿਲੋਮੀਟਰ ਤੱਕ ਕਿਰਾਇਆ ਫ੍ਰੀ, ਜੇ ਕੋਈ ਜੋੜਾ ਲਊਗਾ ਤਾਂ।
ਚਲੋ ਠੀਕ ਹੈ ਬਾਈ। ਬਾਈ ਇਹਦੀ ਬਾਈ ਡਿਟੇਲ ਦੱਸ ਦਿਓ ਤਾਂ।
ਇਹ ਪਹਿਲੇ ਸੂਏ ਵੰਸ਼ ਮਾਲਕ ਦੱਸਦੇ, ਤੁਸੀਂ ਦੂਜੇ ਸੂਏ ਮੰਨ ਕੇ ਚੱਲਿਓ, ਠੀਕ ਆ?
ਠੀਕ ਹੈ ਵੀਰੇ, ਠੀਕ ਹੈ,
15 ਲੀਟਰ ਕੰਡੇ ਵਾਲਾ ਦੁੱਧ ਹੋਊਗਾ ਥੱਲੇ, ਕੋਈ 14 ਮੰਨ ਕੇ ਅਗਲਾ ਚੋਲੇ ਵੀ, ਠੀਕ ਆ?
ਠੀਕ ਹੈ, ਠੀਕ ਹੈ ਵੀਰੇ,
ਠੀਕ ਆ ਤਾਂ ਨਹੀਂ? ਤਸੱਲੀ ਕਰਕੇ ਲੈ ਜਾਵੇ ਆਪਣਾ, 2 ਟਾਈਮ ਚੋਵੇ, 4 ਟਾਈਮ ਚੋਵੇ। ਮਗਰ ਇਹਦੇ ਬੱਚਾ ਸੀ, ਉਹ ਮਰ ਗਿਆ, ਦੇਖ ਲਾ, ਠੀਕ ਹੈ ਜੀ।
ਠੀਕ ਹੈ ਵੀਰੇ। ਆਹ ਦੇਖੋ, ਆਹ ਬੱਚਾ ਸੀਗਾ। ਕਿੰਨੇ ਦਿਨਾਂ ਦੀ ਬਾਈ ਸੂਈ ਆ?
ਸੂਈ ਨੂੰ 15 ਤੋਂ 20 ਦਿਨ ਹੋ ਗਏ ਵੀਰੇ ਸੂਈ ਨੂੰ।
ਅੱਛਾ ਅੱਛਾ ਵੀਰੇ, ਠੀਕ ਹੈ।
ਹਾਂਜੀ, ਦੁੱਧ ਇਸ ਟਾਈਮ 14-15 ਕਿਲੋ ਐਨ ਖਰਾ ਦੁੱਧ ਇਹਦੇ ਥੱਲੇ।
ਤੇ ਬਾਈ ਇਹ ਕਿੱਥੇ ਸੇਲ ਕੀਤੀ ਆ?
ਇਹ ਆਪਣੇ ਵੀਰੇ ਲੁਧਿਆਣੇ ਕੀਤੀ ਹੋਈ ਹੈ ਸੇਲ ਨਾ, ਬਾਈ ਆਇਆ ਲੈਣ, ਤੂੰ ਲੈ ਲਈ ਤੇਰੇ ਆਉਣ ਤੋਂ ਪਹਿਲੇ ਤਾਂ ਆਪਾਂ ਫੋਨ ਵੀਡੀਓ ਤੋਂ ਬਣਾਉਣ ਨੂੰ ਕਿਹਾ ਸੀ, ਪਰ ਵਿਕ ਗਈ ਆਉਂਦੇ ਆ ਯਾਰ।
ਅੱਛਾ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਹੁਣ ਆਪਾਂ ਮੁੱਲ ਨਹੀਂ ਇਹਦਾ ਬਾਈ, ਅਗਲਾ ਕੋਈ ਹਨਾ 10 ਦੀ ਵਿੱਚ, ਅਗਲਾ 5 ਦੀ ਵਿੱਚ, ਅਗਲੇ ਦੀ ਆਪਾਂ ਮੁੱਲ ਕਰਾਂਗੇ, ਆਪਾਂ ਆਪਣੇ ਹਿਸਾਬ ਨਾਲ ਕਰ ਵੇਚਣ ਵਾਸਤੇ ਲਈ ਆ ਵੀਰੇ, ਆਪਾਂ ਐਵੇਂ ਤੈਨੂੰ ਕਹਿ ਦਈਏ ਹੁਣ ਅਗਲੇ ਦੀ ਆ, ਠੀਕ ਆ ਨਹੀਂ?
ਕੋਈ ਨਹੀਂ ਬਾਈ, ਉਹਨੇ ਵੀ ਠੀਕ ਹੈ, ਬਾਈ ਨੇ ਵੀ ਵੇਚਣ ਵਾਸਤੇ ਲੈ ਕੇ ਜਾਣੀ ਹੈ। ਸਹੀ ਹੈ ਵੀਰੇ, ਸਹੀ ਹੈ, ਠੀਕ ਹੈ।
ਜਿੱਦਾਂ ਕਿ ਵਿਕ ਗਈ ਆ ਵਹਿੜੀ ਇਹ। ਹਾਂਜੀ ਵੀਰੇ,
ਮੁੱਲ ਬਾਈ ਸਹੀ ਜਾਇਜ਼ ਚ ਵੇਚੀ ਹੈ, ਤਾਂ ਹੀ ਅੱਗੋਂ ਵਪਾਰੀ ਵੀ ਲੈ ਜਾਂਦਾ ਤੁਹਾਡੇ ਕੋਲੋਂ ਮਾਲ।
ਹਾਂਜੀ ਹਾਂਜੀ ਵੀਰੇ, ਆਪਣੇ ਕੋਲ ਭਰਾਵਾਂ ਦਾ ਸਾਥ ਹੀ ਇੰਨਾ ਕਿ ਯਾਰ ਵੀਡੀਓ ਤੋਂ ਬਗੈਰ ਵੀ ਆਪਣੇ ਤੋਂ ਪਸ਼ੂ ਕਿੰਨੇ ਭਰਾਵਾਂ ਦੇ ਲੈ ਲਏ ਯਾਰ, ਆਪਣੇ ਬਹੁਤ ਵਿਸ਼ਵਾਸ ਕਰਦੇ ਆ, ਆਪਾਂ ਟੁੱਟਣ ਨਹੀਂ ਦਿੰਦੇ ਕਦੇ, ਠੀਕ ਹੈ ਨਹੀਂ?
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ,
ਧੰਨਵਾਦ ਆ ਨਾ ਸਾਰੇ ਭਰਾਵਾਂ ਦਾ ਜਿਹੜੇ ਇੰਨਾ ਪਿਆਰ ਕਰਦੇ ਆਪਾਂ ਨੂੰ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।